26 ਫਰਵਰੀ 1952। waheguru ਸਾਡਾ ਮਿੱਤਰ ਹੈ, ਜੋ ਕਰਦਾ ਹੈ ਉਹ ਕਰਦਾ ਹੈ ਤੇ ਸਾਡੇ ਭਲੇ ਵਾਸਤੇ ਕਰਦਾ ਹੈ। ਇਹ ਸਤਿਗੁਰੂ ਨਾਨਕ ਜੀ ਦੇ ਸਿੱਖੀ ਮਾਰਗ ਦਾ ਅਗਜ਼ਾਮ, ਮੁੱਢਲੀ ਸੱਚਾਈ ਹੈ। ਇਹ ਮੰਨ ਕੇ ਅੱਗੇ ਚੱਲਣਾ ਹੈ। waheguru ਜੀ ਨਾਲ ਪਰਸਨਲ ਰਿਲੇਸ਼ਨਸ਼ਿਪ, ਨਿੱਜੀ ਸਬੰਧ ਕਾਇਮ ਕਰਨਾ ਹੈ। ਇਹ ਰਿਲੇਸ਼ਨਸ਼ਿਪ, ਸਬੰਧ ਹਉ ਵਿੱਚ ਕੀਤੇ ਜਪ ਤਪ ਨਾਲ ਇੰਡਸਟਰੀ ਖਤਮ ਨਹੀਂ ਕਰ ਦੇਣੀ। waheguru ਯਾਦ, ਬੇਨਤੀ ਤੇ ਸ਼ੁਕਰ ਵਿੱਚ ਰਹਿ ਕੇ ਇਹ ਤਅੱਲਕ, ਰਿਲੇਸ਼ਨਸ਼ਿਪ ਡਿਵੈਲਪ ਕਰਨੀ ਹੈ, ਭਾਵ ਸੰਬੰਧ ਵਧਾਉਣਾ ਹੈ। ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤਬ ਕੁਸਲ ਸਮਾਨਾ। ਏਕਾ ਟੇਕ ਮੇਰੈ ਮਨ ਚੀਤ, ਜਿਸ ਕਿਛ ਕਰਨਾ ਸੋ ਹਮਰਾ ਮੀਤ। ਰਹਾਉ। waheguru ਜੋ ਕਰਦਾ ਹੈ ਚੰਗਾ ਕਰਦਾ ਹੈ, ਇਹ ਦ੍ਰਿੜ ਕਰਨਾ ਹੈ। ਉਹ ਕਈ ਵਾਰ ਇਨਸਾਨੀ ਗਲਤੀਆਂ ਵਿੱਚ ਵੀ ਭਲਾਈਆਂ ਕਰ ਦਿੰਦਾ ਹੈ। ਇੱਕ ਸੱਜਣ ਨੌਕਰੀ ਦੀ ਤਲਾਸ਼ ਵਿੱਚ ਸਨ। ਉਹਨਾਂ ਨੇ ਨੌਕਰੀ ਲਈ ਦਰਖਾਸਤ ਲਿਖੀ ਤੇ ਜਿਸ ਅਫਸਰ ਨੂੰ ਅਰਜ਼ੀ ਦੇਣੀ ਸੀ ਉਸ ਨੂੰ ਮਿਲਣ ਘਰੋਂ ਤੁਰ ਪਏ। ਰਾਹ ਵਿੱਚ ਪਾਦਰੀ ਦੀ ਕੋਠੀ ਸੀ। ਇਹਨਾਂ ਨੇ ਜਲਦੀ ਦੀ ਖਾਤਰ ਉਸ ਪਾਦਰੀ ਦੀ ਕੋਠੀ ਵਿੱਚੋਂ ਦੀ ਲੰਘ ਜਾਣਾ ਚਾਹਿਆ। ਮਾਲੀ ਨੇ ਦੇਖ ਲਿਆ ਤੇ ਫੜ ਲਿਆ। ਇਹ ਬੜੇ ਘਬਰਾਏ। ਮਾਲੀ ਨੇ ਇਹਨਾਂ ਨੂੰ ਪਾਦਰੀ ਦੇ ਰੂਬਰੂ ਪੇਸ਼ ਕੀਤਾ। ਪਾਦਰੀ ਨੇ ਇਹਨਾਂ ਦੀ ਗੱਲ ਸੁਣੀ। ਉਸ ਨੂੰ ਕੁਝ ਤਰਸ ਆਇਆ। ਉਸਨੇ ਕਿਹਾ, ਮੈਂ ਉਸ ਅਫਸਰ ਨੂੰ ਜਿਸ ਨੂੰ ਤੁਸੀਂ ਮਿਲਣਾ ਹੈ ਚੰਗੀ ਤਰ੍ਹਾਂ ਜਾਣਦਾ ਹਾਂ। ਸਿਫਾਰਸ਼ ਦੀ ਚਿੱਠੀ ਲਿਖ ਦਿੰਦਾ ਹਾਂ, ਉਹ ਇਸ ਨੂੰ ਪੜ੍ਹ ਕੇ ਜ਼ਰੂਰ ਨੌਕਰੀ ਦੇ ਦੇਵੇਗਾ। ਇਸ ਤਰ੍ਹਾਂ ਉਹਨਾਂ ਨੂੰ ਨੌਕਰੀ ਮਿਲ ਗਈ। ਰੂਹ ਨੂੰ ਨੰਗੀ ਕਰ ਜੋ ਮਾਲਕ ਇਸ ਦੀ ਖੂਬਸੂਰਤੀ ਦੇਖ ਕੇ ਇਸ ਤੇ ਰੀਝ ਪਵੇ, ਜੱਫੀ ਪਾ ਲਵੇ ਤੇ ਫਿਰ ਜੱਫੀ ਵਿੱਚੋਂ ਨਾ ਛੱਡੇ। ਮੇਰੇ ਸਾਈਆਂ ਜੀਓ ਵਿੱਚ ਆਪ ਨੇ ਇਹ ਕਿਆ ਸੋਹਣਾ ਕਿਹਾ ਹੈ, ਹੇ ਅਸਲੀਅਤ ਮੈਂ ਮੇਰੀ ਦੀ, ਹੇ ਅਸਲੀਅਤ ਮੈਂ ਮੇਰੀ ਦੀ, ਕਦੇ ਤਾਂ ਇਸ ਤੋਂ ਨਿਖੜਿਆ ਕਰ। ਲਾਹ ਕੇ ਉੱਪਰੋਂ ਓਪਰੇ ਕੱਪੜੇ, ਰੰਗ ਆਪਣੇ ਨਿਖਰਿਆ ਕਰ। ਮਤਾਂ ਕਿਤੇ ਉਹ ਅਸਲਾਂ ਮਾਲਕ ਰੀਝ ਪਵੇ ਤੈਂ ਨਿਖਰੀ ਤੇ, ਮਾਰ ਲਵੇ ਕੋਈ ਜੱਫਾ ਤੈਨੂੰ, ਜੱਫੀਓਂ ਫੇਰ ਨਾ ਨਿਕਲਿਆ ਕਰ।
ਕਰਮ ਨਹੀਂ ਮਿਟਦੇ, ਪਰ ਕਰਮ ਲਿਖਣ ਵਾਲਾ ਲਿਖਤ ਤੇ ਲਕੀਰ ਫੇਰ ਸਕਦਾ ਹੈ। ਤੂੰ ਲਿਖਣਹਾਰ ਦੇ ਹੱਥ ਚੁੰਮ, ਜੋ ਚੀਚ ਗਲੋਲੇ ਪਾ ਦੇਵੇ। ਆਪ ਦਾ ਇਹ ਖਿਆਲ ਇੱਕ ਹੋਰ ਕਵਿਤਾ ਵਿੱਚ ਇਉਂ ਆਉਂਦਾ ਹੈ। ਲਿਖਿਆ ਮੇਟ ਨਾ ਕੋ ਸਕੇ, ਇਹ ਗੱਲ ਹੈ ਤਹਿਕੀਕ। ਲਿਖਿਆ ਮੇਟ ਨਾ ਕੋ ਸਕੇ, ਇਹ ਗੱਲ ਹੈ ਤਹਿਕੀਕ। ਲਿਖਣੇ ਹਾਰੀ ਕਲਮ ਪਰ ਵਾਹ ਸਕਦੀ ਹੈ ਲੀਕ। ਕਲਮ ਜਿਹਦੇ ਇਹ ਹੱਥ ਹੈ, ਚੁੰਮ ਹੱਥ ਦਿਨ ਤੇ ਰਾਤ। ਚੀਚ ਗਲੋਲੇ ਜਾਣ ਬਣ, ਹਰਫ ਲਿਖੀ ਦੇ ਠੀਕ। waheguru ਨਾਲ ਪਰਸਨਲ ਰਿਲੇਸ਼ਨਸ਼ਿਪ, ਨਿੱਜੀ ਸਬੰਧ ਪੈਦਾ ਕਰਕੇ ਪਿਆਰ ਕਰਨਾ ਹੈ। ਅਸਲ ਗੱਲ ਇਹ ਹੈ। ਸ਼ਰਹ ਰਹਿਤ ਤੇ ਧਰਮ ਹੋਰ ਗੱਲ ਹੈ। waheguru ਸਾਡਾ ਮਿੱਤਰ ਬਣ ਕੇ ਸਾਡੀ ਰਾਖੀ ਕਰਦਾ ਹੈ ਤੇ ਕੰਫਰਟ, ਸੁੱਖ ਦਿੰਦਾ ਹੈ, ਪਰ ਕਦੇ ਪਿਛਲੇ ਕਰਮਾਂ ਦਾ ਫਲ ਭੁਗਤਣਾ ਪੈਂਦਾ ਹੈ। ਕਸ਼ਟ ਕਦੇ ਕਰਮਾਂ ਕਰਕੇ ਆਉਂਦੇ ਹਨ ਤੇ ਕਦੀ ਸਾਡੀ ਭਲਾਈ ਵਾਸਤੇ। ਇੱਕ ਭਗਵਾਨ ਦਾ ਭਗਤ ਬਿਮਾਰ ਹੋ ਗਿਆ। ਬਿਮਾਰੀ ਵਿੱਚ ਭਗਵਾਨ ਨੇ ਆਪ ਸੇਵਕ ਬਣ ਕੇ ਉਸ ਦੀ ਸੇਵਾ ਕੀਤੀ, ਪਰ ਭਗਤ ਨੂੰ ਬਿਮਾਰੀ ਦੀ ਖੇਚਲ ਝੱਲਣੀ ਪਈ। ਕਰਮ ਜੋ ਭੁਗਤਾਉਣੇ ਸਨ। ਗੁਰੂ ਮੇਰੈ ਸੰਗ ਸਦਾ ਹੈ ਨਾਲੇ। This becomes a fact. ਤੇ ਇਹ ਤਾਂ ਹੁੰਦਾ ਹੈ ਜੀ। ਸਿਮਰ ਸਿਮਰ ਤਿਸ ਸਦਾ ਸਮਾਲੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।